ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਸੱਜਣੋ, ਐਡਰੈਸ ਇੱਕ ਵਾਰੀ ਵੀਰ ਹਰਾਂ ਦਾ ਨੋਟ ਕਰ ਲਿਓ। ਪਿੰਡ ਦੀ ਗੱਲ ਕਰੀਏ ਤਾਂ ਸੱਜਣੋ ਸ਼ਰੀਂਹ ਵਾਲਾ ਬਰਾੜ ਆ ਗਿਆ ਤੇ ਜ਼ਿਲ੍ਹਾ ਆ ਗਿਆ ਸੱਜਣੋ ਫਿਰੋਜ਼ਪੁਰ ਤੇ ਤਹਿਸੀਲ ਆ ਗਈ ਗੁਰੂ ਹਰਸਹਾਏ। ਕੱਟੀਆਂ ਵਿਖਾਉਣ ਲੱਗਾ ਸੱਜਣੋ ਤੁਹਾਨੂੰ, ਤਿੰਨ ਐਨੀਮਲ ਬਾਈ ਦੇ ਕੋਲੇ ਫੋਰ ਸੇਲ ਵਿਕਾਊ ਆ, ਨੋਟ ਕਰ ਲਿਓ। ਨਵਾਂ ਵੀਰ ਨੇ ਵਪਾਰ ਦਾ ਕੰਮ ਸ਼ੁਰੂ ਕੀਤਾ, ਆਪਾਂ ਕੋਈ ਐ ਨਹੀਂ ਕਹਿਣਾ ਬਹੁਤ ਪੁਰਾਣਾ ਵਪਾਰ ਆ, ਤੇ ਪਰ ਭਰਾ ਨੂੰ ਮੈਂ ਇਹੀ ਰਾਏ ਦਿੱਤੀ ਆ ਵੀ ਕੱਟੀਆਂ ਕੁੱਟੀਆਂ ਨਾ ਸ਼ੌਕੀਨ ਲੈ ਕੇ ਆਇਆ ਕਰ ਚੰਗੀਆਂ, ਤੇ ਫੇਰ ਆਪੇ ਲੈਣ ਵਾਲੇ ਸੱਜਣ ਵੀ ਪਹੁੰਚ ਜਾਣਗੇ ਆਪਣੇ ਕੋਲੇ। ਆਹ ਕੱਟੀ ਦਾ ਨਾ ਸਿਰ ਮੂੰਹ ਚੈੱਕ ਕਰ ਲਓ, ਬਾਕੀ ਮੈਂ ਡਿਟੇਲ ਵੀਰ ਤੋਂ ਲੈ ਕੇ ਦਊਂਗਾ ਤੁਹਾਨੂੰ। ਤੇ ਹਜੇ ਮੇਰਾ ਮੰਨਣਾ ਕਿ ਖੀਰੀ ਕੱਟੀ ਆ ਸੱਜਣੋ, ਹੁਣ ਗੈਸ ਤੁਸੀਂ ਵੀ ਲਾਇਓ। ਵੇਖੋ, ਖੀਰੀ ਕੱਟੀ ਸੂਈ ਆ ਸੱਜਣੋ, ਤੇ ਕਿੰਨਾ ਦੁੱਧ ਵਾਦਾ, ਕਿੰਨੇ ਟਾਈਮ ਦੀ ਸੂਈ, ਸਾਰੀ ਡਿਟੇਲ ਭਰਾ ਤੋਂ ਲੈ ਲਾਂਗੇ। ਆ ਵੀ ਝੋਟੀ ਸੂਈ ਸਵਾਈ ਆ ਤੇ ਇੱਕ ਝੋਟੀ ਆ ਖੜੀ ਸੱਜਣੋ ਗੱਭਣ। ਲੇਵੇ ਭਾਂਡੇ ਦੀ ਮੈਂ ਪਹਿਲਾਂ ਸਟਾਰਟਿੰਗ ਦੇ ਵਿੱਚ ਤੁਹਾਨੂੰ ਥੋੜੀ ਥੋੜੀ ਚੈੱਕ ਕਰਾ ਦਿਆਂ ਕਿ ਥੋੜਾ ਜਿਹਾ ਇੰਟਰਸਟ ਤੁਹਾਡਾ ਵੀ ਵੀਡੀਓ 'ਚ ਬਣਿਆ ਰਵੇ। ਵੇਖੋ ਸੱਜਣੋ, ਥਣ ਥੁਣ ਦਾ ਸਾਈਜ਼, ਬਰੀਕ ਚਮੜੀ, ਬਹੁਤ ਟੌਪ ਦੀ ਝੋਟੀ ਆ। ਤੇ ਆਜੋ ਸੂਈ ਸਵਾਈ ਝੋਟੀ ਆਪਾਂ ਜਿਹੜੀ ਖੀਰੀ ਆ ਉਹਦੇ ਤੋਂ ਸ਼ੁਰੂ ਕਰਾਂਗੇ, ਤੇ ਬਾਕੀ ਦੰਦ ਦੁੰਦ ਤੁਸੀਂ ਵੀ ਪੱਟ ਕੇ ਵੇਖ ਲਿਓ। ਓਕੇ ਰਿਪੋਰਟ ਆ। ਆਜੋ ਲਈਏ ਜਾਣਕਾਰੀ, ਜੁੜੇ ਰਹੋ ਐਂਡ ਤੱਕ। ਧੰਨਵਾਦ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾ ਮੇਰਾ ਭਰਾ?
ਠੀਕ ਠਾਕ, ਵਧੀਆ ਜੀ।
ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ।
ਵੀਰ ਦਾ ਨਾਂ ਕੀ ਆ?
ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਸਿੰਘ, ਸਨ ਆਫ ਵੀਰੇ?
ਬਲਕਾਰ ਸਿੰਘ।
ਬਲਕਾਰ ਸਿੰਘ। ਤੇ ਪਿੰਡ ਮੇਰੇ ਭਰਾ ਦਾ ਆ ਗਿਆ?
ਪਿੰਡ ਜੀ ਸ਼ਰੀਂ ਵਾਲਾ ਬਰਾੜ, ਤਹਿਸੀਲ ਗੁਰੂ ਹਰਸਹਾਏ, ਜ਼ਿਲ੍ਹਾ ਫਿਰੋਜ਼ਪੁਰ।
ਤੇ ਵੀਰੇ ਆਪਣਾ ਮੋਬਾਈਲ ਨੰਬਰ?
ਮੋਬਾਈਲ ਨੰਬਰ 70870 56058।
ਸੱਜਣੋ ਸਕਰੀਨ ਤੇ ਵੀ ਚੱਲਦਾ ਰਹੂਗਾ। ਆਪਾਂ ਨਵਾਂ ਕੰਮ ਹੀ ਸ਼ੁਰੂ ਕੀਤਾ ਨਾ?
ਹਾਂ, ਨਵਾਂ ਹੀ ਕੀਤਾ ਵੀਰੇ।
ਤੇ ਆਹ ਝੋਟੀ ਜਿਹੜੀ ਇਹ ਕਿੰਨੇ ਦਿਨਾਂ ਦੀ ਸੂਈ ਆ? ਸੂਆ ਤਾਂ ਪਹਿਲਾਂ ਹੀ ਆ ਹਨਾ ਹਜੇ ਖੀਰੀ?
ਪਹਿਲਾ ਸੂਆ ਸੂਈ, ਹਾਂ ਵੀਰੇ, ਇਹ ਸੂਈ ਆ 6 ਤਰੀਕ ਦੀ ਸੂਈ, ਅੱਜ 5-6 ਦਿਨ ਹੋ ਗਏ।
6 ਤਰੀਕ ਦੀ ਸੂਈ ਆ ਤੇ ਅੱਜ 12 ਤਰੀਕ ਹੋ ਗਈ ਹੈ ਨਾ ਜਦੋਂ ਆਪਾਂ ਵੀਡੀਓ ਬਣਾਈ ਜਾਂਦੇ ਆ।
ਹਾਂਜੀ ਹਾਂਜੀ।
ਤੇ ਇਹਨੂੰ ਅੱਜ ਮੰਨ ਕੇ ਚੱਲੀਏ ਵੀ 6 ਦਿਨ ਹੋ ਗਏ।
6 ਦਿਨ ਹੋ ਗਏ।
ਤੇ ਬੌਲੇ ਚੋਂ ਮਾੜੀ ਮੋੜ ਸਾਫ਼, ਤੇ ਕਿੰਨੀਆਂ ਧਾਰਾਂ ਹੁਣ ਇਹਦੇ ਕੋਲੇ?
ਬੌਲੇ ਚੋਂ ਸਾਫ਼ ਕੀਤੀ ਇੱਕ ਦਿਨ ਹੀ ਹੋਇਆ ਹੋਣਾ, 2 ਦਿਨ, ਤੇ ਧਾਰਾਂ 8 ਕਿਲੋ ਇਹਦੇ।
8 ਕਿਲੋ ਇਹਦੇ ਕੋਲੇ ਕਰਮ ਵਾਲੀ ਕੋਲੇ ਹੁਣ ਬੌਲਾ, ਕੋਈ ਦੁੱਧ ਮੰਨ ਲੇ ਤੇ ਭਾਵੇਂ ਮੰਨ ਲੇ ਬੌਲਾ।
ਹਾਂ, ਬੌਲਾ ਹੀ ਆ ਜੀ।
ਤੇ ਬੱਚਾ ਇਹਦੇ ਕੋਲੇ ਸ਼ਾਹ ਜੀ ਕੀ ਆ ਗਿਆ?
ਬੱਚਾ ਕੱਟਾ ਹੈ।
ਕੱਟੇ ਨੂੰ ਇਹਨੇ ਜਨਮ ਦੇਤਾ। ਤੇ ਏਰੀਏ ਤੇਰੇ ਇਹ ਮੁਕਤਸਰ ਸਾਈਡ ਦੀ ਆ ਨਾ ਇੱਥੋਂ?
ਹਾਂ, ਇੱਥੋਂ ਦੀ ਮੇਰੇ ਏਰੀਏ।
ਲੋਕਲ ਹੀ ਆ।
ਲੋਕਲ।
ਵੀਰੇ ਤੋਰ ਕਰਾ ਚੈੱਕ ਇਹਦੀ। ਲਓ ਵੀ ਸੱਜਣੋ, ਕੱਟੀ ਖਰੀਦ ਲਿਓ ਬੇਫਿਕਰ ਹੋ ਕੇ, ਕਿਉਂਕਿ ਕਰਮਾਂ ਵਾਲੀ ਬੜੇ ਵਾਧੇ ਵਾਲੀ ਆ। ਚੈੱਕ ਕਰ ਲਿਓ।
ਕੱਦ ਕਾਠ ਸੋਹਣਾ ਉਮਰ ਦੇ ਹਿਸਾਬ ਨਾਲ, ਤੇ ਜਿਹੜੀ ਥੱਲੇ ਬਰੀਕੀ ਲੱਗੀ ਆ ਨਾ, ਉਹ ਹਾਰੀ ਸਾਰੀ ਨੂੰ ਨਹੀਂ ਲੱਗਦੀ, ਕਿਉਂਕਿ ਛੋਟੀ ਉਮਰ ਦੇ ਵਿੱਚ ਲੇਵਾ ਬਹੁਤ ਸੋਹਣਾ ਤਿਆਰ ਕੀਤਾ ਕਰਮਾਂ ਵਾਲੀ ਨੇ। ਚੈੱਕ ਕਰੋ। ਤੇ ਬਾਈ ਚੋਣ ਚਾਣ ਇੱਕ ਨੰਬਰ ਨਾ,
ਚੋਣ ਚਾਣ ਇੱਕ ਨੰਬਰ, ਸੀਲ ਸਲੱਗ ਪੂਰੀ ਵਧੀਆ।
ਸੀਲ ਸਲੱਗ ਪੂਰੀ, ਬੱਚਾ ਛੱਡੋ ਜਾਂ ਨਾ ਛੱਡੋ ਹਨਾ, ਐਵੇਂ ਥਣਾਂ ਨੂੰ ਹੱਥ ਹੁੱਥ ਲਾਈ ਜਾਈਏ, ਹਿਲਦੀ ਨਹੀਂ।
ਹਾਂ ਨਾ, ਹੁਣੇ ਲਾ ਕੇ ਵਿਖਾ ਦਿੰਦੇ ਆਪਾਂ ਤੁਹਾਨੂੰ।
ਹਾਂ, ਕਿਆ ਬਾਤਾਂ ਹੀ ਆ ਸੱਜਣੋ ਕੱਟੀ ਦੀਆਂ।
ਥੋੜਾ ਬੰਦ ਜਾ ਕਰ
ਵੇਖਿਓ, ਐਂ ਬਾਈ ਬਹਿ ਗਿਆ ਸੀ ਸੱਜਣੋ, ਤੇ ਕਰਮਾਂ ਵਾਲੀ ਨਾ ਵੀ ਮਤਲਬ ਉਦੋਂ ਜਮਾ ਹੀ ਨਹੀਂ ਹਿੱਲੀ।
ਜਾ ਆਣਾ ਉਹ ਕਰ ਕੀਤੀ ਹੈ, ਨਹੀਂ ਕਰਦੀ ਆ।
ਹਾਂ, ਇਹਨੂੰ ਐ ਹੋ ਗਿਆ ਪਤਾ ਨਹੀਂ ਕੀ ਕਰਨ ਲੱਗ ਗਏ।
ਹਾਂ, ਔਲ ਨਹੀਂ ਕਰਦੀ ਜਮਾਂ।
ਤੇ ਓਕੇ ਰਿਪੋਰਟ ਚੋਣ ਚਾਣ ਹਨਾ।
ਵਧੀਆ।
ਠੀਕ ਆ ਸ਼ਾਹ ਜੀ, ਠੀਕ ਆ। ਤੇ ਵੀਰੇ ਆਪਾਂ ਸੂਈ ਲਈ ਆ ਕਿ ਇਹਦੇ ਮੰਨ ਕੇ ਚੱਲ ਵੀ ਗੱਭਣ ਲਈ ਸੀ?
ਨਹੀਂ, ਸੂਈ ਲਈ ਹੈ।
ਸੂਈ ਲਈ ਆ, ਜੇਰ ਜੂਰ ਓਕੇ ਪਈ ਆ ਨਾ?
ਜੋਏ ਜੂ ਓਕੇ ਵਧੀਆ।
ਓਕੇ ਰਿਪੋਰਟ ਆ। ਤੇ ਵੀਰ ਜੀ ਇਹਦਾ ਰੇਟ ਕੀ ਰੱਖਾਂਗੇ ਆਪਾਂ?
ਇਹਦਾ ਰੇਟ ਵੀਰੇ, ਰੇਟ ਲੱਖ ਰੁਪਈਆ।
ਹੈਂ?
ਲੱਖ।
ਨਹੀਂ, ਜਾਇਜ਼ ਦੇ ਦੇ ਵੀਰੇ, ਛੋਟੀ ਆ, ਆਪਾਂ ਕੋਈ ਬਾਹਲਾ ਕਿਸੇ
ਜਾਇਜ਼ ਆਪਾਂ ਕਰ ਦਾਂਗੇ 2-3 ਹਜ਼ਾਰ ਛੋਟ।
ਨਹੀਂ, ਜਾਇਜ਼ ਕਰ ਦਈਏ।
95
ਚੱਲ ਜੇ ਕੋਈ ਭੈਣ ਭਰਾ ਫੋਨ ਲਾਉਂਦਾ ਤਾਂ 95 ਚੋਂ ਮਾਣ ਤਾਨ ਕਰ ਦਈਏ, ਠੀਕ ਆ, ਕਿਉਂਕਿ ਕਿਸੇ ਨੇ ਸਾਂਭਣੀ ਕਰਨੀ ਆ।
ਕਰ ਦਾਂ, 2000 ਹੁਣੇ ਕਰ ਦੇਣਾ ਆਪਾਂ, 93 ਦੇ ਦਾਂਗੇ ਬਸ।
93,000 ਦੀ ਦੇ ਦਾਂਗੇ, ਠੀਕ ਆ, ਧੰਨਵਾਦ ਆ। ਲਓ ਵੀ ਸੱਜਣੋ, ਬਾਕੀ ਘੰਟੀ ਕਰਿਓ, ਕੱਟੀ ਬਹੁਤ ਚੰਗੀ ਆ, 93,000 ਦੀ ਵੀਰ ਕਹਿੰਦਾ। ਤੇ ਚੋਣ ਚਾਣ ਇੱਕ ਨੰਬਰ ਹੋਊਗੀ 100 ਦੀ 100, ਕਿਉਂਕਿ ਥਣ ਤੁਹਾਡੇ ਸਾਹਮਣੇ ਜਿਹੜਾ ਐ ਸ਼ੀਸ਼ਾ ਕਰਤਾ।
ਇਹਦਾ ਨਾ ਮੁੰਡੇ ਮੰਡੇ ਕਰਕੇ ਮੈਂ ਪੱਠੇ ਪਾਉਂਦਾ ਰਹਿਣਾ, ਜਿਵੇਂ ਮਰਜ਼ੀ ਮੈਂ ਇਕੱਲਾ ਬੈਠਾ ਰਵਾਂ ਕਰਾਂ, ਮੈਂ ਇਹਦੇ ਥੱਲੇ ਵੀ ਇਹਦੇ ਥੱਲੇ ਕੋਈ ਚੱਕਰ ਨਹੀਂ ਹੈ ਨਾ।
ਠੀਕ ਆ, ਵੀ ਇਹਨੂੰ ਨਹੀਂ ਕੋਈ ਚੱਕਰ ਸੀਗਾ ਤੇ ਇਹ ਹੁਣ ਹੀ ਕਰਦੀ ਆ।
ਨਾ ਹਾਂ,
ਠੀਕ ਆ, ਕੱਟਾ ਇਹਦੇ ਕੋਲੇ ਆ।
ਕੱਟਾ।
ਤੇ ਆਹ ਝੋਟੀ ਦਾ ਕੀ ਹਿਸਾਬ ਕਿਤਾਬ ਇਹ ਸੂਆ ਕਿਹੜਾ ਵੀਰੇ?
ਇਹ ਵੀ ਵੀਰੇ ਪਹਿਲਾ ਸੂਆ।
ਇਹ ਵੱਡੀ ਹੋ ਕੇ ਬਣੀ ਹੈ ਨਾ?
ਹਾਂ, ਇਹ ਵੱਡੀ ਹੋ ਕੇ ਬਣੀ ਹੈ। ਇਹ ਥੋੜਾ ਨਾ ਵੀਰੇ ਆਪਾਂ ਦੱਸ ਦਿੰਨੇ ਆ ਥੋੜਾ, ਇਹਦੇ ਥੱਲੇ ਦੁੱਧ ਆ ਤਾਂ ਵਾਧੂ, ਇਹ ਕਰੂਗੀ ਦੁੱਧ ਵਾਵਾ, ਕਿਉਂਕਿ ਨਾੜਾਂ ਨੂੜਾਂ ਵਾਲੀ ਪਤਲੇ ਚਮੜੀ ਝੋਟੀ।
ਓਕੇ। ਹਾਂ, ਠੀਕ ਆ।
ਇਹ ਥੋੜਾ ਕੱਟੇ ਨਾ ਵੀ ਮੰਨ ਲਾ ਕੱਟਾ ਪਵਾ ਲੈਂਦੀ ਥੱਲੇ ਨਹੀਂ, ਕੱਟੇ ਤੇ ਪਸਮ ਦੀ ਨਹੀਂ।
ਹਾਂ, ਫਿਰ ਪਸਮ ਦੀ ਕਿਵੇਂ ਆ?
ਐ ਤੇ ਐਵੇਂ ਹੱਥ ਰੱਖ ਕੇ ਬੈਰੀ ਦਾ ਕੋਈ ਚੱਕਰ ਨਹੀਂ, ਹਿੱਲਦੀ ਹੁੰਦੀ ਕੋਈ ਨਹੀਂ ਜਾਵੇ।
ਹਾਂ,
ਤੇ ਮੰਨ ਲਓ ਵੀ ਇਹਨੂੰ ਅਸੀਂ ਟੀਕਾ ਲਾਉਣਾ, ਝੂਠ ਨਹੀਂ ਮਾਰਦੇ ਹਾਲੀ ਤੱਕ ਪਰ।
ਨਹੀਂ ਨਹੀਂ, ਠੀਕ ਆ। ਮੰਨ ਲਾ ਹਜੇ ਬੱਚੇ ਤੋਂ ਉਖੜੀ ਆ।
ਹਾਂ ਹਾਂ, ਤੇ ਹੁਣ ਜੇ ਨਾ ਹੈਗਾ ਵੀ ਟਿਕ ਜੇਗੀ, ਅੱਗੇ ਨਾਲ ਤਾਂ ਬਹੁਤ ਟਿਕੀ ਹੈ।
ਹਾਂ, ਟਿਕ ਜੂ, ਪਹਾੜੇ ਤੇ ਆਜੂ, ਕੋਈ ਚੱਕਰ ਹੀ ਨਹੀਂ।
ਹਾਂ ਹਾਂ,
ਕੱਢੀ ਬਾਹਰ ਇਹਨੂੰ ਵੀ। ਸੱਜਣੋ, ਬਾਈ ਨੇ ਤੁਹਾਨੂੰ ਸੱਚਾਈ ਦੱਸੀ ਆ ਵੀ ਥੋੜੀ ਜੀ ਬੱਚੇ ਤੋਂ ਮੰਨ ਕੇ ਚੱਲੋ ਵੀ ਚਲੋ ਇਹਦਾ ਤਾਂ ਨਵਾਂ ਕੰਮ ਆ, ਇਹ ਬੱਚੇ ਤੋਂ ਸੱਜਣੋ ਉਖੜੀ ਹੋਈ ਆ, ਤੇ ਕਾਰੀ ਵਿਹਾਰੀ ਬੰਦੇ ਨੇ ਤਾਂ ਬੱਚੇ ਤੇ ਸਹਿਮਤ ਵੀ ਕਰ ਦੇਣੀ ਆ, ਤੇ ਬਾਕੀ ਨਾ ਹੋਇਆ ਤਾਂ ਸੱਜਣੋ ਪਹਾੜੇ ਤੇ ਆ ਜੂਗੀ।
ਸੱਚਾਈ ਆਪਾਂ ਦੱਸਾਂਗੇ, ਸੱਚਾਈ ਯਾਰ, ਫਾਇਦਾ ਕੀ।
ਪਲੀ ਸੰਭੀ ਚੰਗੀ ਆ, ਕੱਟੀ ਸੁੰਦਰ ਆ ਇਹ ਵੀ। ਤੇ ਬਾਈ ਚੋਣ ਚਾਣ ਇੱਕ ਨੰਬਰ ਆ ਨਾ?
ਚੋਣ ਇੱਕ ਨੰਬਰ ਪੂਰੀ ਵਧੀਆ,
ਨਹੀਂ, ਠੀਕ ਆ, ਠੀਕ ਆ, ਠੀਕ। ਚੋਣ ਇੱਕ ਨੰਬਰ ਆ ਸੱਜਣੋ, ਵੀਰ ਕਹਿੰਦਾ। ਬਾਕੀ ਤੁਹਾਨੂੰ ਦੱਸਤਾ ਹੀ, ਮਾੜਾ ਜਿਹਾ ਬੇਮਲੂਮਾ ਟੀਕਾ ਲਵਾਉਂਦੀ ਆ, ਤੇ ਫਿਰ ਟੀਕਾ ਲਵਾ ਕੇ ਬਾਲਟੀ ਰਖਾ ਕੇ ਚਵਾ ਲੈਂਦੀ ਆ ਦੋਵਾਂ ਹੱਥਾਂ ਨਾਲ।
ਐ ਦੋ ਹੱਥਾਂ ਨਾਲ ਵਧੀਆ। ਹਾਂ
ਲੱਗ ਜੂਗੀ ਵੀਰੇ ਲਾਉਣ ਇਹਨੂੰ, ਬੂੰਦਾ ਬਾਂਦਾਂ ਵਾਲੀ ਦੇ ਦੇ ਸ਼ੀਸ਼ੀ ਲਿਆ ਕੇ ਕਰਮਾਂ ਵਾਲੀ ਨੂੰ।
ਹਾਂ, ਵਧੀਆ। ਤੇ ਆਵੇ ਇਹ ਉਦੋਂ ਵੀ ਐ ਬੈਠਾ ਦਾ ਭਾਵੇਂ ਘੰਟਾ ਬੈਠਾ ਰਹਿ, ਪਰ ਨਾ ਐ ਨਾ ਪਸੰਦ ਹੀ ਨਹੀਂ, ਪਸੰਦ ਨਾ ਲਿਆਉਂਦੀ ਤੇ ਹਾਂ ਲੱਗ ਜੂ, ਹਿੱਲਦੀ ਨਹੀਂ ਜਮਾਂ।
ਤੇ ਹਾਂ, ਠੀਕ ਆ, ਲੱਗ ਜੂਗੀ ਪਸਮਨ, ਕੋਈ ਚੱਕਰ ਨਹੀਂ। ਹਾਂ, ਕਿੱਧਰ ਜਾਣਾ ਇਹਨੇ ਜੋ ਰਾਸ਼ਨ ਚੜ ਗਿਆ।
ਹਾਂ,
ਤੇ ਵੀਰੇ ਇਹਦਾ ਰੇਟ ਕੀ ਕਰਾਂਗੇ ਆਪਾਂ?
ਇਹਦਾ ਵੀ ਵੀਰੇ ਲੱਖ ਰੁਪਈਆ, ਇਹਦੇ ਥੱਲੇ 9 ਕਿਲੋ ਦੁੱਧ ਆ, ਪੱਕਾ 9 ਕਿਲੋ।
9 ਕਿਲੋ ਦੁੱਧ ਪੱਕਾ ਤੇ ਲੱਖ ਰੁਪਈਆ ਹੀ ਇਹਦੀ ਡਿਮਾਂਡ ਆ। ਤੇ ਇਹਦੇ ਚੋਂ ਕਿੰਨਾ ਕੁ ਮਾਣ ਤਾਨ ਕਰ ਦਈਏ?
ਇਹਦੇ ਚੋਂ 3000 ਛੱਡਦਾ। ਉਹਨੇ ਦੀ ਇਹ ਦੇ ਦਾਂ ਯਾਰ 95 ਦੀ।
3000 ਠੀਕ ਆ, ਉਹ 93 ਦੀ ਕਹਿਤੀ ਆਪਾਂ।
ਉਹ 93 ਦੀ ਕਹਿਤੀ? ਹਾਂ ਹਾਂ, ਇਹ 95 ਦੀ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ, ਉਹਦਾ ਹੁਣ ਆਪਣੇ ਭੈਣਾਂ ਭਰਾ ਦੱਸਣਗੇ ਕਿੰਨੇ ਦੀ ਹੈ, ਹਨਾ।
ਹਾਂ ਹਾਂ।
ਤੇ ਇਹ ਝੋਟੀ?
ਇਹ ਗੱਭਣ ਆ ਵੀਰੇ, ਸੂਣ ਵਾਲੀ ਹੈ।
ਹਾਂ, ਸੂਆ ਇਹ ਦੂਜਾ?
ਨਾ, ਪਹਿਲਾ।
ਇਹ ਵੀ ਪਹਿਲਾ ਹੀ ਆ?
ਪਹਿਲਾ ਹੀ ਪਹਿਲਾ।
ਕਿਆ ਬਾਤ ਹੈ ਯਾਰ, ਬੜੀ ਸੋਹਣੀ ਕੱਟੀ ਨੇ ਤਿਆਰੀ ਕੀਤੀ ਆ। ਲਿਆਈ ਕੱਢੀ ਬਾਹਰ। ਤੇ ਇਹ ਦਿਨ ਕਿੰਨੇ ਲੈ ਜੂ?
ਇਹ ਦਿਨ ਵੀਰੇ ਹਾਲੀ ਇਹਦੇ ਇਹ ਅੱਜ ਹੋ ਗਈ 12।
ਅੱਜ 12 ਤਰੀਕ ਹੋ ਗਈ।
12 ਹੋ ਗਈ ਨਾ?
ਹਾਂਜੀ।
ਤੇ 14 ਨੂੰ ਉਹਨਾਂ ਨੇ ਕਿਹਾ ਪੂਰੇ ਤੇ, ਪਰ ਮੈਨੂੰ ਲੱਗਦਾ ਉੱਤੇ ਹੀ ਰਹੂਗੀ 2-3 ਦਿਨ।
14 ਨੂੰ ਦਿਨ ਪੂਰੇ ਆ ਸੱਜਣੋ, ਨੋਟ ਕਰ ਲਿਓ। ਪਹਿਲਾ ਸੂਆ ਵੀਰ ਕਹਿੰਦਾ ਸੂੰਦੀ ਆ, ਤੇ ਮੇਰਾ ਤਾਂ ਮੰਨਣਾ ਜਿਹਾ ਐਂ ਸੀ ਵੀ ਜਿਵੇਂ ਆਪਦੇ ਤਜਰਬੇ ਇਹਦੇ ਹਿਸਾਬ ਨਾਲ ਵੀ ਕੱਟੀ ਸ਼ਾਇਦ ਦੂਜਾ ਸੂਆ, ਤੇ ਬਾਕੀ ਪਹਿਲਣੀ ਆ, ਕਿਉਂਕਿ ਭਲਾਂ ਭਲਾਂ ਦੱਸਦੀਆਂ ਝੋਟੀ ਦੀਆਂ, ਤੇ ਖੁੱਲੂਗੀ ਬਹੁਤ ਚੰਗੀ, ਕਿਉਂਕਿ ਕਿਸੇ ਚੰਗੇ ਘਰਾਣੇ ਦੀ ਕੱਟੀ ਆ, ਕੱਦ ਕੁੱਦ ਬਹੁਤ ਚੰਗਾ ਤੇ
ਨਹੀਂ ਨਹੀਂ, ਪਹਿਲਾ ਕੱਦ ਕੁੱਦ ਵੇ ਪਤਲੀ ਹੈ ਵੀ ਸੀਲ ਨੇ। ਆਪਾਂ ਨਾ ਉਹ ਹੱਥ ਨਹੀਂ ਵੀ ਐਵੇਂ ਹੱਥ ਮਾਰੀ ਜਾਈਏ, ਕਈ ਐਵੇਂ ਲੱਗੇ ਰਹਿੰਦੇ, ਜੋ ਸੀਲ ਤੇ ਸੀਲ ਹੀ ਆ ਦੇਸੀ ਮੈਂ ਦੀ, ਅੱਗੋਂ ਬਹਿਣ ਦਾ ਪਿੱਛੋਂ ਬਹਿਣ ਦਾ ਕੋਈ ਫਾਇਦਾ ਤਾਂ ਹੈ ਨਹੀਂ।
ਹਾਂ ਨਹੀਂ ਨਹੀਂ, ਹਾਂ ਨਹੀਂ ਨਹੀਂ, ਓਕੇ ਆ। ਵੇਖੋ ਸੱਜਣੋ, ਲੇਵੇ ਦੀ ਖੁੱਲੀ ਡੁੱਲੀ, ਕਿਆ ਬਾਤ ਆ, ਬਹੁਤ ਚੰਗੀ ਕੱਟੀ ਨਿਖਰੂਗੀ ਸੱਜਣੋ। ਤੇ ਇਹਦਾ ਰੇਟ ਸ਼ਾਹ ਜੀ ਕੀ ਰੱਖਾਂਗੇ?
ਇਹਦਾ 95,000 ਵੀਰੇ।
90 ਤੇ 5 95,000। ਤੇ ਇਹ ਕਿੰਨੇ ਦੀ ਦੇ ਦਈਏ ਫਿਰ?
ਹਾਂ, ਇਹ ਦੇ ਦਾਂਗੇ 90 ਹੀ ਦੇ ਦਾਂਗੇ ਪੂਰੇ ਦੀ
ਉਹਦੇ ਚੋਂ ਵੀ ਪਿਆਰ ਮੁਹੱਬਤ ਹੋ ਜੂ, ਹਨਾ?
ਕਰ ਦਾਂਗੇ। ਹਾਂ ਹਾਂ,
90,000 ਰੁਪਈਏ ਚੋਂ ਪਿਆਰ ਮੁਹੱਬਤ ਹੋਣੀ ਆ। ਜੈਡ ਬਲੈਕ ਝੋਟੀ ਆ ਸੱਜਣੋ, ਦੋ ਕਵਾਲ ਆ ਜਿਹੜੇ ਇਹਦੇ ਪੂਛ ਦੇ ਵਿੱਚ ਵਾਈਟ ਆ, ਤੇ ਲੇਵਾ ਭਾਂਡਾ ਖਾ ਪੀ ਕੇ ਕੱਟੀ ਬਹੁਤ ਚੰਗਾ ਤਿਆਰ ਕਰ ਜੂਗੀ ਤੇ ਚੰਗਾ ਹੀ ਦੁੱਧ ਪਾ ਜੂਗੀ ਸੱਜਣੋ। ਕਰੋ ਚੈੱਕ, ਟੌਪ ਦੀ ਝੋਟੀ ਇਹ ਵੀ 3 ਨੰਬਰ ਤੇ ਜਿਹੜੀ ਵਿਖਾਤੀ ਆ ਤੁਹਾਨੂੰ, ਕਿਉਂਕਿ ਹਰ ਪੱਖ ਤੋਂ ਪੂਰੀ ਕੱਟੀ ਆ ਇਹ ਸੱਜਣੋ, ਕੱਦ ਵਾਲੇ ਪਾਸਿਓਂ, ਥਣ ਭਾਂਡੇ ਵੱਲੋਂ। ਤੇ 90 ਚੋਂ ਆ ਨਾ ਮਾਨਤਾਨ?
90।
ਤੇ ਆਹ ਝੋਟੀ ਵੀ ਸੱਜਣੋ ਬਾਈ ਦੇ ਕੋਲੇ ਸੂਈ ਸਵਾਈ ਆ, ਤੇ 9 ਕਿਲੋ ਦੁੱਧ ਆ, ਤੇ ਬੇਮਲੂਮਾ ਜਿਹਾ ਟੀਕਾ ਲਵਾਉਂਦੀ ਆ।
9 ਕਿਲੋ। ਇੱਕ ਹੋਰ ਵੀਰੇ ਗੱਲ ਆ, ਜੇ ਨਾ ਕੋਈ ਇਹ ਕਵੇ ਝੋਟੀ ਪਹਿਲੇ ਸੂਏ ਜਿਹੜੀ ਝੋਟੀ 12 ਕਿਲੋ ਦਾ ਦਿੰਦੀ, ਲੋਕ ਪਤਾ ਕਿੰਨਾ ਮੰਗਦੇ? 1,40,000 40,000 ਮੰਗਦੇ, ਵੇਖੇ ਆਪਾਂ ਵੀਡੀਓ।
ਹਾਂਜੀ ਹਾਂਜੀ,
ਜੇ ਮੇਰੇ ਕੋਲ ਰਹੀ ਤੇ ਮੈਂ ਵਾਕਈ ਪਹਿਲੇ ਸੂਏ 12 ਕਿਲੋ ਕਰਕੇ ਦਊਂਗਾ, ਦਊਗੀ 12 ਕਿਲੋ।
ਹਾਂ ਦੇਊਗੀ, ਕੱਟੀ ਚੰਗੀ ਆ।
ਹਾਂ, ਤੇ ਆਹ 10 ਤੋਂ ਉੱਤੇ ਦੇਗੀ ਪੰਜਵੇਂ ਦਿਨ ਹੀ।
ਹਾਂ ਦੇ ਦਊਗੀ, ਨਹੀਂ ਦੇ ਦਊਗੀ।
ਹਾਂ, 8 ਤਾਂ ਹੁਣ ਦਿੰਦੀ ਪਈ ਨਾ, ਅੱਜ ਤੋਂ ਪੰਜਵੇਂ ਦਿਨ ਵੇਖ ਲਈ 11ਵਾਂ ਲੀਟਰ ਹਾਂ, 11ਵਾਂ ਲੀਟਰ ਵਾਰੂਗੀ 10ਵਾਂ ਨਹੀਂ।
ਇਹ 11 10 11 ਕਿਲੋ ਦੁੱਧ ਦੇਈ ਜਾਣਾ ਕੱਟੀ ਨੇ, ਕਿਉਂਕਿ ਬਰੀਕੀ ਬਹੁਤ ਲੱਗੀ ਝੋਟੀ ਨੂੰ।
ਹਾਂ,
ਵੇਖੋ ਸੱਜਣੋ, ਪਹਿਲਣ ਕੱਟੀ ਆ ਤੇ ਯਾਰ ਥਣ ਨਾ ਚਾਰੇ ਕੁਦਰਤ ਨੇ ਇੱਕੋ ਜਿਹੇ ਚਾਰੇ ਲਾਏ ਆ ਕਰਮ ਵਾਲੀ ਨੂੰ, ਇੱਕੋ ਜਿਹੀ ਜਗ੍ਹਾ ਤੇ ਇੱਕੋ ਟਿਕਾਣੇ ਤੇ। ਤੇ ਉਹ ਕੱਟੀ ਵੀ ਬੇਮਲੂਮੀ ਜੀ ਧੱਕ ਸੱਜਣੋ ਗਾਂਹ ਰੱਖਦੀ ਆ। ਤੇ ਬਾਕੀ ਨਾ ਦੁੱਧ ਨੂੰ ਬਾਈ ਨੇ ਤੁਹਾਨੂੰ ਦੱਸਤਾ ਕਿ ਬਹੁਤ ਖਰੀ ਆ, ਕਿਉਂਕਿ ਲੇਵੇ ਭਾਂਡੇ ਵੱਲੋਂ ਐਨ ਓਕੇ ਰਿਪੋਰਟ ਆ। ਵੇਖੋ ਚਾਰਾਂ ਥਣਾਂ ਦਾ ਆਪਸੀ ਗੈਪ ਦੂਰੀ ਕਿੰਨੀ ਸੋਹਣੀ ਲੱਗੀ ਹੋਈ ਆ। ਤੇ ਗੱਬਣ ਝੋਟੀ ਮੈਂ ਤੁਹਾਨੂੰ ਪਹਿਲਾਂ ਹੀ ਤਸੱਲੀ ਕਰਾਤੀ। ਵੀਰੇ ਮਾੜੀ ਜੀ ਪਿੱਛੋਂ ਨੂੰ ਫੇਰ ਇਹਨੂੰ ਕਰਦੇ, ਕਿਉਂਕਿ ਕਿਸੇ ਨੂੰ ਡੱਕਾ ਨਾ ਰਹਿ ਜੇ ਕੋਈ ਵੀ ਯਾਰ।
ਨਹੀਂ ਨਹੀਂ, ਹਾਂ ਹਾਂ, ਚਲੋ
ਤੇ ਵੀਰੇ ਇਹ ਭਾਰ ਭੂਰ ਵੱਲੋਂ ਥਣਾਂ ਥੁਣਾ ਲੋਕ ਕੇ ਆ ਨਾ।
ਮੈਂ ਆਣਾ ਬਿਲਕੁਲ ਓਕੇ ਯਾਰ।
ਵੇਖੋ ਸੱਜਣੋ, ਇੱਥੋਂ ਹੁਣ ਗੈਸ ਤੁਸੀਂ ਲਾ ਲਿਓ ਕਿੰਨੀਆਂ ਧਾਰਾਂ ਇਹਦੇ ਕਰਮ ਵਾਲੀ ਦੇ ਕੋਲੋਂ ਚੋਲੋਗੇ, ਕਿਉਂਕਿ ਬਰੀਕੀ ਲੱਗੀ ਆ ਕੱਟੀ ਨੂੰ ਹਰਿਆਣੇ ਵਾਲੀ। ਤੁਸੀਂ ਵੀ ਮੈਨੂੰ ਜ਼ਰੂਰ ਦੱਸਿਓ ਕਿ ਵਾਕਿਆ ਹੀ ਓਕੇ ਰਿਪੋਰਟ। ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ। ਤੇ ਆਜੋ ਬੱਚੇ ਤੁਹਾਨੂੰ ਸੱਚ ਚੈੱਕ ਕਰਾਈਏ ਦੋਨਾਂ ਦੇ ਕਿ ਕਿੰਨੇ ਕਿੰਨੇ ਟਾਈਮ ਦੀਆਂ ਸੂਈਆਂ ਆ। ਉਰਲਾ ਜਿਹੜਾ ਬੱਚਾ ਬੱਲਾ ਸੱਜਣੋ, ਜਿਹੜੀ 2 ਨੰਬਰ ਤੇ ਝੋਟੀ ਚਲਾ ਕੇ ਵਿਖਾਤੀ ਉਹਦਾ, ਤੇ ਪਰਲਾ ਜਿਹੜਾ ਕੱਟਾ ਸੱਜਣੋ।
ਇੱਕ ਹੋਰ ਵੀਰੇ ਗੱਲ ਆਪਾਂ ਇਹ ਕਹਿਣੀ ਸੀ ਵੀ ਆਪਾਂ ਇਹ ਗੱਲ ਕਹਿਣੀ ਵੀ ਕਈ ਤਾਂ ਚੱਲ 19 ਇੱਕੀ ਕਰ ਦਿੰਦੇ ਆ, ਆਪਾਂ ਵਪਾਰ ਚੱਲੇ ਨਾ ਚੱਲੇ, ਝੂਠ ਨਹੀਂ ਮਾਰਨਾ ਇੱਕ ਡੱਕੇ ਦਾ।
ਹਾਂਜੀ ਹਾਂਜੀ ਹਾਂਜੀ,
ਪਤਾ ਕਿਉਂ?
ਨਹੀਂ ਨਹੀਂ, ਧੰਨਵਾਦ ਵੀਰੇ।
ਕਿਉਂਕਿ ਪਤਾ ਆਪ ਨੂੰ ਵੀ ਪਤਾ ਪੈਸੇ ਬਹੁਤ ਔਖੇ ਬਣਦੇ, ਮੁੜ ਕੇ ਅਗਲਾ ਜਾ ਕੇ ਪਤਾ।
ਹਾਂ ਵੀਰੇ, ਜਾਇਜ਼ ਕਮਾਈ ਕਰਕੇ ਤੂੰ ਪਸ਼ੂ ਵੇਚਣ ਲੱਗ ਜੀ, ਆਪੇ ਹੀ ਗਾਹਕ ਜੁੜ ਜੂਗਾ ਹਨਾ।
ਹਾਂ ਹਾਂ ਹਾਂ, ਝੂਠ ਨਹੀਂ ਮਾਰਨਾ, ਕੰਮ ਨਹੀਂ ਚੱਲਦਾ ਨਾ ਚੱਲੇ।
ਜਦੋਂ ਆਪਾਂ ਕਹੇ ਨਾ ਲਿਆ ਕੇ ਮੰਨ ਕੇ ਚੱਲ 65 ਦੀ ਤੇ ਕਹੀਏ ਆਪਣੀ 85 ਦੀ ਵਿਕ ਜੇ, ਫੇਰ ਗਲਤ ਆ, ਠੀਕ ਹੈ ਕਿ ਨਹੀਂ?
ਤੇ 85 ਦੀ ਵੇਚ ਜਿਓ, ਕਿੱਥੋਂ ਵੇਚ ਜੂਗੀ? ਹਾਂ,
ਜਿੰਨੇ ਆਪਾਂ ਨੂੰ ਦਿੱਤੀ 65 ਦੀ, ਉਹਨੇ ਵੀ ਕੀ ਖੱਟਿਆ?
ਉਹਨੇ ਵੀ ਕੀ ਖੱਟਿਆ।
ਤੇ ਜੇ ਆਪਾਂ ਜ਼ਿਆਦਾ ਲਾਲਚ ਨਾ ਕਰਾਂਗੇ ਤੇ ਆਪਣਾ ਮਾਲ ਕੰਮ ਨਹੀਂ ਵੀਰੇ ਮਾੜਾ, ਇਹ ਕੰਮ ਬਹੁਤ ਸੁਥਰਾ, ਪਰ ਕਰਨ ਵਾਲੇ ਦੀ ਨੀਤ ਸਾਫ਼ ਹੋਵੇ।
ਹਾਂ, ਕਰਨ ਵਾਲੇ ਦੀ ਨੀਤ ਸਾਫ਼।
ਧੰਨਵਾਦ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।